ਸ੍ਰੀ ਵਾਹਿਗੁਰੂ ਸ੍ਰੀ
ਸ਼੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਚੌਥਾ। ਆਪੇ ਕੰਡਾ ਤਰਾਜੀ,
ਵਾਹਿਗੁਰੂ
ਪ੍ਰਭ ਆਪੇ ਤੋਲ ਤਲਾਇਆ। ਆਪੇ ਸ਼ਾਹ ਆਪੇ ਵਣਜਾਰਾ, ਆਪੇ ਵਣਜ ਕਰਾਇਆ। ਆਪੇ ਧਰਤੀ ਸਾਜੀਣ ਪਿਆਰਾ, ਪਿੱਛੇ ਟੰਕ ਚੜਾਇਆ। ਆਪੇ ਕੰਡਾ ਆਪ ਤਰਾਜੀ, ਪ੍ਰਭ ਆਪੇ ਤੋਲ ਤਲਾਇਆ। ਆਪੇ ਸ਼ਾਹ ਆਪੇ ਵਣਜਾਰਾ, ਆਪੇ ਵਣਜ ਕਰਾਇਆ। ਆਪੇ ਧਰਤੀ ਸਾਜੀਆਂ ਪਿਆਰੇ, ਪਿੱਛੇ ਟੰਕ ਚੜਾਇਆ। ਮੇਰੇ ਮਨ ਹਰ ਹਰ ਧਿਆਏ ਸੁਖ ਪਾਇਆ, ਹਰ ਹਰ ਨਾਮ ਨਿਧਾਨ ਹੈ ਪਿਆਰਾ। ਗੁਰ ਪੂਰੇ ਮੀਠਾ ਲਾਇਆ ਰਹਾਉ। ਆਪੇ ਧਰਤੀ ਆਪ ਜਲ ਪਿਆਰਾ, ਆਪੇ ਕਰੇ ਕਰਾਇਆ। ਆਪੇ ਹੁਕਮ ਵਰਤਦਾ ਪਿਆਰਾ, ਜਲ ਮਾਟੀ ਬੰਧ ਰਖਾਇਆ। ਆਪੇ ਹੀ ਭਉ ਪਾਇਂਦਾ ਪਿਆਰਾ, ਬਨ ਬੱਕਰੀ ਸ਼ੀਂਹ ਹੰਢਾਇਆ। ਆਪੇ ਕਾਸ਼ਟ ਆਪ ਹਰ ਪਿਆਰਾ, ਵਿੱਚ ਕਾਸ਼ਟ ਅਗਨ ਰਖਾਇਆ। ਆਪੇ ਹੀ ਆਪ ਵਰਤਦਾ ਪਿਆਰਾ, ਭਏ ਅਗਨ ਨ ਸਕੇ ਜਲਾਇਆ। ਆਪੇ ਮਾਰ ਜਮਾਇਂਦਾ ਪਿਆਰਾ, ਸਾ ਲੈਂਦੇ ਆਪ ਲਵਾਇਆ। ਆਪੇ ਤਾਣ ਦੀਵਾਨ ਹੈ ਪਿਆਰਾ, ਆਪੇ ਕਾਰੇ ਲਾਇਆ।
ਜਿਉ ਆਪ ਚਲਾਏ ਤਿਉ ਚੱਲੀਏ ਪਿਆਰੇ, ਜਿਉ ਹਰ ਪ੍ਰਭ ਮੇਰੇ ਭਾਏ ਆ। ਆਪੇ ਜੰਤੀ ਜੰਤ ਹੈ ਪਿਆਰਾ, ਜਨ ਨਾਨਕ ਵਜੇ ਵਜਾਏ ਆ। ਆਪੇ ਤਾਣ ਦੀਵਾਨ ਹੈ ਪਿਆਰਾ, ਆਪੇ ਕਾਰੇ ਲਾਇਆ। ਜਿਉ ਆਪ ਚਲਾਏ ਤਿਉ ਚੱਲੀਏ ਪਿਆਰੇ, ਜਿਉ ਹਰ ਪ੍ਰਭ ਮੇਰੇ ਭਾਏ ਆ। ਆਪੇ ਜੰਤੀ ਜੰਤ ਹੈ ਪਿਆਰਾ, ਜਨ ਨਾਨਕ ਵਜੇ ਵਜਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰਿਓ, ਸੋਰਠ ਰਾਗ ਚੌਥੇ ਨਾਨਕ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਆਪ ਸਮੂਹ ਸੰਗਤਾਂ ਨੂੰ ਹੁਕਮ ਕੀ ਬਖਸ਼ਿਸ਼ ਕਰਦੇ ਨੇ, ਸਰਵਣ ਕਰੀਏ।
ਵਾਹਿਗੁਰੂ ਸੱਚੇ ਪਾਤਸ਼ਾਹ ਤੇਰੇ।
ਆਪੇ ਕੰਡਾ ਆਪ ਤਰਾਜੀ, ਪ੍ਰਭ ਆਪੇ ਤੋਲ ਤਲਾਇਆ।
ਵਾਹਿਗੁਰੂ।
ਪਿਆਰਿਓ, ਆਪ ਹੀ ਉਹ ਮਾਲਕ ਕੰਡਾ ਬਣ ਗਿਆ, ਆਪ ਹੀ ਉਹ ਦੋ ਛਾਬੇ ਬਣ ਗਿਆ, ਆਪ ਹੀ ਪਿਆਰਿਓ ਉਹ ਤੱਕੜ ਦੀ ਬੋਦੀ ਬਣ ਗਿਆ
ਵਾਹਿਗੁਰੂ।
ਤੇ ਉਸਨੇ ਉਸ ਤੱਕੜ ਦੇ ਵਿੱਚ ਸਾਰੀ ਦੁਨੀਆ ਨੂੰ ਤੋਲ ਕੇ ਰੱਖ ਲਿਆ। ਆਪੇ ਸ਼ਾਹ ਆਪੇ ਵਣਜਾਰਾ, ਆਪੇ ਵਣਜ ਕਰਾਇਆ, ਆਪੇ ਸ਼ਾਹ ਬਣ ਗਿਆ ਤੇ ਆਪੇ ਵਣਜਾਰਾ ਬਣ ਗਿਆ ਤੇ ਫਿਰ ਆਪ ਹੀ ਵਣਜ ਕਰਦਾ ਹੈ ਪਿਆਰਿਓ। ਆਪੇ ਧਰਤੀ ਸਾਜੀਆਂ ਪਿਆਰੇ, ਪਿੱਛੇ ਟੰਕ ਚੜਾਇਆ, ਇੱਕ ਮਾਸਾ ਰੱਖ ਕੇ ਸਾਰਾ ਤੱਕੜ ਤੋਲ ਦਿੱਤਾ, ਧਰਤੀ ਤੋਲ ਦਿੱਤੀ, ਦੁਨੀਆ ਤੋਲ ਦਿੱਤੀ।
ਵਾਹਿਗੁਰੂ।
ਕਿੱਡੀ ਵੱਡੀ ਸ਼ਕਤੀ ਹੈ ਉਸ ਪਰਮੇਸ਼ਰ ਦੇ ਕੋਲ, ਮਹਿਸੂਸ ਕਰੋ। ਮੇਰੇ ਮਨ ਹਰ ਹਰ ਧਿਆਏ ਸੁਖ ਪਾਇਆ। ਐ ਮੇਰੇ ਮਨਾ, ਜੇ ਤੂੰ ਹਰੀ ਪਰਮਾਤਮਾ ਦੇ ਨਾਲ ਜੁੜੇਗਾ ਤਾਂ ਤੈਨੂੰ ਸੁੱਖਾਂ ਦੀ ਪ੍ਰਾਪਤੀ ਹੋਵੇਗੀ।
ਵਾਹਿਗੁਰੂ
ਹਰ ਹਰ ਨਾਮ ਨਿਧਾਨ ਹੈ ਪਿਆਰਾ, ਗੁਰ ਪੂਰੇ ਮੀਠਾ ਲਾਇਆ। ਹਰੀ ਦਾ ਨਾਮ ਖਜ਼ਾਨਾ ਹੈ ਪਿਆਰਿਓ, ਤੇ ਜਿਸ ਤੇ ਪਰਮੇਸ਼ਰ ਦੀ ਕਿਰਪਾ ਹੋ ਗਈ ਉਸ ਨੂੰ ਉਹ ਮਿੱਠਾ ਲੱਗੇਗਾ। ਜਿਵੇਂ ਜਿਵੇਂ ਨਾਮ ਜਪੇਗਾ ਤਿਵੇਂ ਤਿਵੇਂ ਉਹਨੂੰ ਆਨੰਦ ਆਵੇਗਾ ਤੇ ਸਮਝ ਲੈਣਾ ਕਿ ਸਤਿਗੁਰੂ ਦੀ ਕਿਰਪਾ ਸਾਡੇ ਤੇ ਹੋ ਗਈ ਹੈ। ਰਹਾਉ।
ਵਾਹਿਗੁਰੂ।
ਆਪੇ ਧਰਤੀ ਆਪ ਜਲ ਪਿਆਰਾ, ਆਪੇ ਕਰੇ ਕਰਾਇਆ। ਪਿਆਰਿਓ, ਹੁਣ ਇੱਥੇ ਕੀ ਬਖਸ਼ਿਸ਼ਾਂ ਕਰਦੇ ਨੇ ਸਤਿਗੁਰੂ।
ਸ਼ਕਤੀ ਕੀ ਹੈ ਸਤਿਗੁਰੂ ਦੇ ਕੋਲ? ਅਕਾਲ ਪੁਰਖ ਪਰਮਾਤਮਾ ਨੂੰ ਮੰਨਦੇ ਕਿਉਂ ਹਾਂ? ਪਿਆਰਿਓ, ਆਪੇ ਹੀ ਉਹਨੇ ਧਰਤੀ ਦੀ ਢੇਲੀ ਬਣਾ ਲਈ ਤੇ ਪਾਣੀ ਦੇ ਵਿੱਚ ਉਹਨੂੰ ਖਿਲਾਰ ਲਿਆ। ਹੁਣ ਤੁਸੀਂ ਵੇਖ ਰਹੇ ਹੋ, ਦੁਨੀਆ ਤੇ ਕਹਿੰਦੇ ਨੇ ਕਿ ਸੱਤ ਸਮੁੰਦਰ ਨੇ, ਸੱਤਾਂ ਸਮੁੰਦਰਾਂ ਦੇ ਵਿੱਚ ਧਰਤੀ ਜਿਹੜੀ ਆ ਪਾਣੀ ਦੇ ਵਿੱਚ ਖੜੀ ਆ ਪਿਆਰਿਓ। ਔਰ ਉਹ ਕਿਹਦੇ ਹੁਕਮ 'ਚ ਖੜੀ ਆ? ਉਹ ਪਰਮੇਸ਼ਰ ਦੇ ਹੁਕਮ ਦੇ ਵਿੱਚ ਖੜੀ ਹੈ। ਆਪੇ ਹੁਕਮ ਵਰਤਦਾ ਪਿਆਰਾ, ਦੱਸ ਵੀ ਦਿੱਤਾ ਕਿ ਹੁਕਮ ਵੀ ਪਰਮੇਸ਼ਰ ਦਾ ਵਰਤਦਾ ਹੈ। ਜਲ ਮਾਟੀ ਬੰਧ ਰਖਾਇਆ, ਮਿੱਟੀ ਦੀ ਢੇਲੀ ਨੂੰ ਬੰਨ੍ਹ ਕੇ ਪਾਣੀ ਦੇ ਵਿੱਚ ਉਤਾਰ ਦਿੱਤਾ। ਆਪੇ ਹੀ ਭਉ ਪਾਏਂਦਾ ਪਿਆਰਾ, ਬੰਨ ਬੱਕਰੀ ਸ਼ੀਂਹ ਹੰਢਾਇਆ। ਮਾਨੋ ਇੱਕ ਬੱਕਰੀ ਨੂੰ ਤੇ ਸ਼ੇਰ ਨੂੰ ਇਕੱਠਿਆਂ ਬੰਨ੍ਹ ਕੇ ਵਿਖਾਤਾ। ਫਿਰ ਤਾਂ ਮੰਨਣ 'ਚ ਗੱਲ ਆਉਂਦੀ ਹੈ ਨਾ ਕਿ ਪਰਮੇਸ਼ਰ ਹੈ। ਪਿਆਰਿਓ, ਸਤਿਗੁਰੂ ਦੇ ਕੋਲ ਸਮਰੱਥਾ ਕਿੰਨੀ ਹੈ, ਅੱਖ ਦੇ ਫੋਰ ਦੇ ਵਿੱਚੋਂ ਕੀ ਨਹੀਂ ਕਰ ਸਕਦਾ, ਕਰ ਰਿਹਾ ਹੈ। ਅਰਬ ਕੰਟਰੀਆਂ ਦੇ ਵਿੱਚ ਜਿੱਥੇ ਨਿਰੀ ਰੇਤਾ ਹੁੰਦੀ ਪਿਆਰਿਓ, ਪਾਣੀ ਤੁਰਿਆ ਫਿਰਦਾ। ਸਤਿਗੁਰੂ ਦੀ ਕਿਰਪਾ ਹੈ ਨਾ। ਹੜ੍ਹ ਆਏ ਪਏ ਨੇ ਜਿੱਥੇ ਸਾਰੀ ਉਮਰ ਕਦੇ ਪਾਣੀ ਨਹੀਂ ਆਇਆ। ਕਹਿਣ ਦਾ ਭਾਵ ਕਿ ਉਹ ਪਰਮੇਸ਼ਰ ਜਿਹੜਾ ਹੈ, ਉਹਦੇ ਕੋਲ ਇਤਨੀ ਕੁ ਸ਼ਕਤੀ ਹੈ, ਉਹਨੂੰ ਹਰ ਇੱਕ ਨੂੰ ਆਪੋ ਆਪਣੀ ਜਗ੍ਹਾ ਤੇ ਉਹਨੇ ਬੰਨ੍ਹ ਕੇ ਰੱਖਿਆ ਹੋਇਆ। ਆਪੇ ਕਾਸ਼ਟ ਆਪ ਹਰ ਪਿਆਰਾ, ਵਿੱਚ ਕਾਸ਼ਟ ਅਗਨ ਰਖਾਇਆ। ਹੁਣ ਪਿਆਰਿਓ, ਲੱਕੜ ਹੈ, ਲੱਕੜ ਦੇ ਵਿੱਚ ਅੱਗ ਹੈ, ਸਭ ਨੂੰ ਪਤਾ ਹੈ, ਪਰ ਕਦੇ ਮੱਚੀ ਆਪਣੇ ਆਪ? ਕਦੇ ਬਲਦੀ ਹੈ? ਜਿੰਨੇ ਮਰਜ਼ੀ ਢੇਰ ਪਏ ਰਹਿਣ, ਜਿੰਨਾ ਚਿਰ ਉਹਨੂੰ ਅੱਗ ਬਾਲੀਏ ਨਾ, ਲਾਈਏ ਨਾ, ਨਹੀਂ ਲੱਗਦੀ। ਪਰ ਅੱਗ ਉਹਦੇ ਵਿੱਚ ਹੈ, ਇਹ ਸਾਨੂੰ ਪਤਾ ਹੈ, ਲੱਕੜ ਦੇ ਵਿੱਚ ਅੱਗ ਹੈ। ਆਪੇ ਕਾਸ਼ਟ ਆਪੇ ਹੀ ਲੱਕੜ, ਆਪ ਹਰ ਪਿਆਰਾ, ਪਰਮੇਸ਼ਰ ਵੀ ਆਪ ਪਿਆਰਾ, ਵਿੱਚ ਕਾਸ਼ਟ ਅਗਨ ਰਖਾਇਆ। ਲੱਕੜ ਦੇ ਵਿੱਚ ਉਹਨੇ ਅੱਗ ਵੀ ਪਾਤੀ। ਹੁਣ ਇੱਕ ਪਿਆਰਿਓ ਮੇਨ ਚੀਜ਼ ਸੋਚਣ ਵਾਲੀ ਹੈ ਕਿ ਲੱਕੜ ਗਿੱਲੀ ਵੀ ਹੋਵੇ ਤੇ ਜੇ ਲੱਕੜ ਨੂੰ ਵੱਢ ਕੇ ਪਾਣੀ ਦੇ ਵਿੱਚ ਸੁੱਟ ਦਿਓ ਤੇ ਡੁੱਬਦੀ ਨਹੀਂ।
ਹੁਣ ਇੱਕ ਇਹ ਗੱਲ ਬੜੀ ਨੁਕਤੇ ਵਾਲੀ ਗੱਲ ਸੋਚਣ ਵਾਲੀ ਆ, ਉਹ ਲੱਕੜ ਪਾਣੀ ਦੇ ਵਿੱਚ ਨਹੀਂ ਡੁੱਬੇਗੀ। ਕਿਉਂ? ਕਿਉਂਕਿ ਉਹਨੂੰ ਪਾਲਣ ਵਾਲਾ ਜਿਹੜਾ ਹੈ ਉਹਦਾ ਪਿਓ ਪ੍ਰਭੂ ਪਤੀ ਪਰਮਾਤਮਾ ਪਾਣੀ ਜਲ ਹੈ। ਜਲ ਨੇ ਲੱਕੜ ਨੂੰ ਪਾਲ ਕੇ ਵੱਡਾ ਕੀਤਾ, ਉਹਦਾ ਪੁੱਤਰ ਹੈ। ਜਿਵੇਂ ਸਾਨੂੰ ਪੁੱਤਰ ਪਿਆਰੇ ਨੇ ਪਿਆਰਿਓ, ਉਵੇਂ ਪਰਮੇਸ਼ਰ ਨੂੰ ਵੀ ਪਿਆਰੇ। ਉਹ ਲੱਕੜ ਡੁੱਬਦੀ ਨਹੀਂ। ਹੁਣ ਇੱਕ ਮਾਸਾ ਮਾਤਰ ਲੋਹੇ ਦੀ ਸੂਈ ਹੋਵੇ, ਪਾਣੀ ਦੇ ਵਿੱਚ ਸੁੱਟ ਕੇ ਵੇਖ ਲਓ, ਡੁੱਬ ਜਾਏਗੀ। ਕੀ ਇਹ ਪਰਮੇਸ਼ਰ ਦੀ ਰਚਨਾ ਨਹੀਂ? ਕੀ ਸਾਨੂੰ ਇਸ ਗੱਲ ਤੋਂ ਸਮਝ ਨਹੀਂ ਪੈਂਦੀ ਕਿ ਪਰਮੇਸ਼ਰ ਹੈ? ਹੁਣ ਲੱਕੜ ਜਿਹੜੀ ਆ ਉਹ ਮਣਾ ਮੂੰਹੀ ਹੈ, ਉਹ ਡੁੱਬਦੀ ਨਹੀਂ। ਸੂਈ ਮਾਸਾ ਭਰ ਹੈ, ਥੱਲੇ ਡੁੱਬ ਜਾਂਦੀ ਹੈ। ਇਹ ਪਰਮੇਸ਼ਰ ਦੀ ਮਰਜ਼ੀ ਹੈ। ਤੇ ਜੇ ਉਹੀ ਸੂਈਆਂ ਭਾਵੇਂ ਵੀਹ ਕਿਲੋ ਉਸ ਲੱਕੜ ਦੇ ਨਾਲ ਬੰਨ੍ਹ ਦਿਓ, ਕਦੇ ਨਹੀਂ ਡੁੱਬੇਗੀ। ਕਹਿਣ ਦਾ ਭਾਵ ਇਸ ਪਰਮੇਸ਼ਰ ਦੇ ਨਾਲ ਜੁੜ ਕੇ ਪਿਆਰਿਓ ਅਸੀਂ ਭਾਵ ਸਾਗਰ ਸਮੁੰਦਰ ਨੂੰ ਤਰ ਸਕਦੇ ਹਾਂ, ਨਹੀਂ ਤੇ ਨਹੀਂ ਤਰ ਸਕਦੇ। ਇੱਕ ਛੋਟਾ ਜਿਹਾ ਬੱਚਾ ਗੰਦ ਨਾਲ ਗੰਦਗੀ ਨਾਲ ਲਿਬੜਿਆ ਹੋਵੇ, ਮਾੜਾ ਜਿਹਾ ਰੋਵੇ, ਮਾਂ ਘੁੱਟ ਕੇ ਗਲਾ ਵਿੱਚ ਲੈ ਲੈਂਦੀ। ਪਿਆਰਿਓ, ਕਦੇ ਗੁਰੂ ਵੱਲੇ ਆ ਕੇ ਤਾਂ ਵੇਖੋ, ਚਾਹੇ ਕਿਤਨੇ ਵੱਡੇ ਗੁਨਾਹ ਕੀਤੇ ਹੋਣ, ਜੱਫੀ ਪਾ ਲੈਂਦਾ, ਉਹ ਆਪਣਾ ਬਣਾ ਲੈਂਦਾ। ਮੈਂ ਅੱਜ ਹੀ ਸੁਣਦਾ ਪਿਆ ਸੀ ਸਵੇਰੇ ਸਵੇਰੇ, ਜਿਸ ਬੰਦੇ ਨੇ ਬੇਅਦਬੀ ਕੀਤੀ ਉਹਦੇ ਪਰਿਵਾਰ ਨੇ ਬੁਰਾ ਭਲਾ ਵੀ ਬੜਾ ਬੋਲਿਆ, ਦੋ ਚਾਰ ਦਿਨ ਉਹਨਾਂ ਨੇ ਬੜਾ ਆਪਣਾ ਜ਼ੋਰ ਲਾਇਆ, ਅਖੀਰ ਸਮਝ ਪਈ ਆ ਕਿ ਗਲਤੀ ਸਾਡੀ ਅਸੀਂ ਕੀਤੀ ਹੈ ਤੇ ਅਸੀਂ ਸੰਗਤ ਕੋਲੋਂ ਮਾਫੀ ਮੰਗਣੀ ਚਾਹੁੰਦੇ ਹਾਂ। ਤੇ ਉੱਥੇ ਖਾਲਸੇ ਦਾ ਇਹ ਬਿਆਨ ਆ ਰਿਹਾ ਸੀ, ਜੇ ਟੁੱਟੇ ਹੋਏ ਗੁਰੂ ਨਾਲ ਜੁੜਦੇ ਨੇ ਤੇ ਗੁਰੂ ਬਖਸ਼ੰਦ ਹੈ, ਗੁਰੂ ਜੋੜੇਗਾ। ਸੰਗਤ ਨੂੰ ਬੇਨਤੀ ਉਹਨਾਂ ਨੇ ਕੀਤੀ ਕਿ ਜੇ ਆ ਕੇ ਅਰਦਾਸ ਬੇਨਤੀ ਕਰਨ, ਅਕਾਲ ਤਖਤ ਤੇ ਜਾ ਕੇ ਭੁੱਲ ਬਖਸ਼ਾ ਲੈਣ, ਉਹਨਾਂ ਨੂੰ ਆਪਣੇ ਨਾਲ ਰਲਾ ਲੈਣਾ। ਇਹ ਸਾਡੇ ਖਾਲਸੇ ਦਾ ਨਿਯਮ ਹੈ, ਇਹ ਸਾਡੇ ਪੰਥ ਦਾ ਨਿਯਮ ਹੈ, ਇਹ ਸਾਡੇ ਗੁਰੂ ਦਾ ਨਿਯਮ ਹੈ। ਜਿਤਨਾ ਮਰਜ਼ੀ ਗੁਨਾਹਗਾਰ ਹੋ ਜੇ, ਗੁਰੂ ਦਰ ਤੇ ਆ ਜੇ, ਗੁਰੂ ਬਖਸ਼ਾਂਦੇ ਉਸੇ ਵੇਲੇ ਬਖਸ਼ ਦਿੰਦੇ। ਸੋ ਆਓ ਅੱਗੇ ਚੱਲੀਏ ਪਿਆਰਿਓ। ਆਪੇ ਹੀ ਆਪ ਵਰਤਦਾ ਪਿਆਰਾ, ਭਏ ਅਗਨ ਨਾ ਸਕੇ ਜਲਾਇਆ। ਭਏ ਵਿੱਚ ਪਵਨ ਵਹੇ ਸਦਵਾਓ, ਭਏ ਵਿੱਚ ਚੱਲੇ ਲੱਖ ਦਰਿਆਓ। ਭਏ ਵਿੱਚ ਅਗਨ ਕੱਢੇ ਵੇਗਾਰ, ਧਰਤੀ ਭਏ ਵਿੱਚ ਦੱਬੀ ਧਰਤੀ ਭਾਰ। ਪਿਆਰਿਓ, ਸਾਰਾ ਕੁਛ ਸਤਿਗੁਰੂ ਦੇ ਭਏ 'ਚ ਚੱਲਦਾ ਹੈ।
ਸੁੱਕੀ ਲੱਕੜ ਆ, ਉਹਦੇ ਵਿੱਚ ਅੱਗ ਹੈ, ਅਸੀਂ ਬਾਲਾਂਗੇ, ਲੋੜ ਪਏਗੀ ਅੱਗ ਬਲ ਜਾਏਗੀ, ਨਹੀਂ ਬਲੇਗੀ ਨਹੀਂ ਤੇ ਵੈਸੇ ਨਹੀਂ ਬਲੇਗੀ। ਤੇ ਫਿਰ ਇਸੇ ਤਰ੍ਹਾਂ ਹੀ ਅੱਗੇ ਸਤਿਗੁਰ ਕਹਿੰਦੇ ਆਪੇ ਮਾਰ ਜੀਵਾਏਂ ਦਾ ਪਿਆਰਾ, ਸਾਹ ਲੈਂਦੇ ਆਪ ਲਵਾਇਆ। ਤੇ ਉਹ ਸਾਹ ਵੀ ਦੇਣ ਵਾਲਾ ਉਹ ਪਰਮੇਸ਼ਰ ਹੈ ਤੇ ਖਿੱਚਣ ਵਾਲਾ ਵੀ ਉਹ ਮਾਲਕ ਹੈ। ਆਪੇ ਤਾਣ ਦੀਵਾਨ ਹੈ ਪਿਆਰਾ, ਆਪੇ ਕਾਰੇ ਲਾਇਆ ਪਿਆਰਿਓ, ਆਪੇ ਉਹਨੇ ਸਾਨੂੰ ਧੰਦਿਆਂ ਦੇ ਵਿੱਚ ਉਲਝਾਇਆ ਹੋਇਆ ਹੈ। ਤੇ ਜਿਉ ਆਪ ਚਲਾਏ ਤਿਉ ਚੱਲੀਏ ਪਿਆਰੇ, ਜੋ ਹਰ ਪ੍ਰਭ ਮੇਰੇ ਭਾਇਆ। ਆਪਣੀ ਮਰਜ਼ੀ ਦੇ ਨਾਲ ਚੱਲ ਕੇ ਵੇਖ ਲਓ, ਨਹੀਂ ਚੱਲ ਸਕਾਂਗੇ। ਰਾਤ ਨੂੰ ਵਿਚਾਰ ਕੀਤੀ ਹੁੰਦੀ ਆ ਕਿ ਸਵੇਰੇ ਅਸੀਂ ਜਾਣਾ ਜਲੰਧਰ, ਪਰ ਸਵੇਰ ਨੂੰ ਹੁਕਮਨਾਮਾ ਹੁੰਦਾ ਕਿ ਨਹੀਂ ਫਿਰੋਜ਼ਪੁਰ ਜਾਣਾ ਹੈ। ਤੇ ਬਾਣੀ ਦੇ ਵਿੱਚ ਲਿਖਿਆ ਪਿਆਰਿਓ, ਮਤਾ ਕਰੇ ਪੱਛਮ ਕੇ ਤਾਈਂ ਪੂਰਬ ਹੀ ਲੈ ਜਾਤ। ਪਰਮੇਸ਼ਰ ਹੈ, ਜੋ ਕਰਨਾ ਉਹਨੇ ਕਰਨਾ ਹੈ, ਉਹਦੇ ਹੁਕਮ ਵਿੱਚ ਰਹਿਣਾ ਸਿੱਖਣਾ ਹੈ, ਉਹਦੀ ਰਜ਼ਾ 'ਚ ਰਹਿਣਾ ਸਿੱਖਣਾ ਹੈ। ਸਤਿਗੁਰੂ ਦੀ ਕਿਰਪਾ ਦੇ ਪਾਤਰ ਅਸੀਂ ਤਾਂ ਹੀ ਬਣਾਂਗੇ ਪਿਆਰਿਓ। ਆਪੇ ਜੰਤੀ ਜੰਤ ਹੈ ਪਿਆਰਾ, ਜਨ ਨਾਨਕ ਵਜੇ ਵਜਾਇਆ। ਤੇ ਉਹ ਆਪ ਹੀ ਇਹ ਸਾਰੀ ਦੁਨੀਆ ਦੇ ਜੰਤਰ ਨੂੰ ਵਜਾਉਣ ਵਾਲਾ ਹੈ, ਆਪ ਹੀ ਹਰ ਇੱਕ ਦੇ ਵਿੱਚ ਸਾਹ ਪਾ ਕੇ ਉਹਨੇ ਚੱਲਦਾ ਕੀਤਾ ਹੋਇਆ ਹੈ। ਪਿਆਰਿਓ, ਪਿੱਛੇ ਕਰੋਨਾ ਦੇ ਵਿੱਚ ਆਪ ਜੀ ਨੇ ਵੇਖਿਆ ਹੈ, ਆਕਸੀਜਨ ਲੈਣੀ ਹੁੰਦੀ ਸੀ, ਪਹਿਲੀ ਗੱਲ ਤਾਂ ਮਿਲਦੀ ਨਹੀਂ ਸੀ, ਜੇ ਮਿਲਦੀ ਸੀ ਮਹਿੰਗੇ ਭਾਅ ਮਿਲਦੀ ਸੀ। ਪਿਆਰਿਓ, ਅੱਜ ਸਾਨੂੰ ਹਵਾ, ਪਾਣੀ, ਹਰ ਇੱਕ ਚੀਜ਼ ਪਰਮੇਸ਼ਰ ਨੇ ਫਰੀ ਦਿੱਤੀ ਹੋਈ ਹੈ। ਅਸੀਂ ਉਹਦਾ ਸ਼ੁਕਰਾਨਾ ਵੀ ਨਹੀਂ ਜੇ ਕਰ ਸਕਦੇ, ਨਾ ਸ਼ੁਕਰੇ ਹਾਂ। ਸੋ ਕਹਿਣ ਦਾ ਭਾਵ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਡੇ ਤੇ ਕਿਰਪਾ ਕਰਨ, ਅਸੀਂ ਉਹਨਾਂ ਦੀ ਕਿਰਪਾ ਦੇ ਪਾਤਰ ਬਣੀਏ ਤਾਂ ਕਿ ਉਹਦੀਆਂ ਰਹਿਮਤਾਂ ਬਖਸ਼ਿਸ਼ਾਂ ਅਸੀਂ ਮਾਣ ਸਕੀਏ। ਸੋ ਆਈ ਹੋਈ ਸਾਧ ਸੰਗਤ ਜੀ ਦਾ ਤਹਿ ਦਿਲੋਂ ਧੰਨਵਾਦ ਜੀ। ਹੋਈਆਂ ਭੁੱਲਾਂ ਨੂੰ ਨਾ ਚਿਤਾਰਨਾ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।